دسمی پات شاہی دسمی چوپئی ہمری کرو ہاتھ دہ رچا پورن ہوئے چت کی اچھا چیچا من رہے ہمارا اپنا جان کرو کرا ہمرے دوشت سبے تم تمکاو آپ ہاتھ دے موہے بچاو سکھی بس ہے مور سیوک سکھ سبے کرتا سب مور اچھا نج کر دہ کرے سب بیرن کو آج سنگریے پورن ہوئے ہماری ابریا آب مرن کال کا تراس بریا ہو جو سدا ہمارے سریا تریو رچا اچھا، رات لے ہو مکھن ہار ساس ہائے پیارے دین بند دشتن کے تم ہو پوری چتر با کاسا سکلا جمن کا شیو کیو بےد رائے برہما جوتی جمن کا نمسکار تاہ ہمارا جون کا دیو دینت جچن ہو جاؤ ਆਦੰਤਿ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸકલ ਵਰਜਾ ਜੇ ਨਾਮ ਸਵਾਰੀ ਸਿਵ ਗਣ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਗੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਵਿਸ਼ੰਨ ਘਾਟ ਘਟ ਕੇ ਬੜ ਬੜ ਕੀ ਜਾਣੈ ਜਬਦ ਕਰ ਕਰਾ ਕਰਤਾਰਾ ਪਰਜਾ ਤਰਤ ਤਬ ਦੇ ਅਪਾਰਾ ਜਬਿਆ ਕਰਖ ਕਰਤਹੁ ਕਬਹੁ ਤੁਮ ਮੈ ਮਿਲ ਦੇ ਤਰਸਭੁ ਜੇ ਤੇ ਬਦਨ ਸੇ ਸਬ ਧਾਰੈ ਆਪ ਆਪਣੀ ਮੂਝ ਉਚਾਰੈ

آ اچھا میری تم کرو جتے اٹھوٹ اٹھ پاتا سکلم لیش کرو رنکا جے اصد اب شرنی پری تین دوشت دفت دب مرے پورکھ جبن پری تہارے تین کہ تم سا اٹھارے جو کل کو کار تے ہیں آنکے کال نیت ہیں ਰੱਛਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਿ ਤਨ ਜਾਏ ਨਿਹਰੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੰਧ ਕਰ ਮੋ ਸਭ ਹੋਈ ਦੁਸ਼ਟ ਸ਼ਾਸਵ ਸਕੇ ਨ ਕੋਈ ਏਗ ਮਾਰ ਜਿਨ ਤੁਮੇ ਸੰਭਾਰਾ ਕਾਲ ਫਾਸ ਤੇ ਤਾਹੀਂ ਉਵਾਰਾ ਜਿਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ કડਕੇ ਤੇ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੈ ਲਿਓ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਵਿਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਤ ਸ਼ਾਹੀ ਦਸਮੀ ਕਵਿਓ ਬਾਚ ਬੇਨਤੀ ਚੌਪਈ ਹਾਰੀ ਕਰੋ ਹਾਥ ਦੈ ਰੱਖਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨ ਨਮਨ ਰਹੀ ਹਮਾਰਾ ਆਪਨ ਜਾਣ ਕਰੋ ਪ੍ਰਤਪਾਰਾ हमरे दुष्ट सभे तुम कावो आप हाथ दए मोहि बचावो सुखी बसै मोरे परिवार सेवक सिख सभे करतार मोरे रक्षा निज कर दए करियै सब एरण को आज संगरियै पूर्ण होए हमारी आशा ਤੋਰ भजन की रहे प्यासा तुम्हे ਛਾੜ ਕੋਈ ਅਵਰ ਨ ਧਿਆਉ ਜੋ ਬਰ ਚਾਹੂੰ ਸਤੁਮ ਤੇ ਪਾਉਂ सेवक सिख हमारे तारियै

شیو گن کو شیوگنکھ دتن کو پل مد کی پیران استھولا س پر کپا در پولا سنتن دکھ پائے تے دکھی سکھ پائے سادن کے سخی ہے کے کی پیر پشان کٹ کٹ کے پٹ پٹ کی جانا جا بدھ کر کرا کر تارا ਪਰਜਾ ਤਰਤ ਤਬ ਦੇ ਅਪਾਰਾ ਜਾਬਿਆ ਕਰਖ ਕਰਤ ਹੂ ਕਬਹੁ ਤੁਮ ਮੈਂ ਮਿਲ ਦੇਹ ਤਰ ਸਭੁ ਜੇਤੇ ਬਦਨ ਸੇ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਬ ਆਦ ਨੀਲ ਨਾਦ ਸੰਭ ਤਾਂ ਕਾ ਮੂੜ ਉਚਾਰਦ ਭੇਦਾ لگا نہ جائے روپ نوپس روپا رنک پیو راب کنڈ جی ری تجکی میری تم کرو سکھ ابار اص سنگرو دوسٹ جت پاتا سکل ملے کرو رنکا جی اصو شرنی پری

ਕਾਲ ਫਾਸਤੇ ਤਾਹੀਂ ਉਵਾਰਾ ਜਿਨਰ ਨਾਮ ਤੇਹਾਰੋ ਕਹਾ ਦਾਰਜ ਦੁਸ਼ਟ ਦੋਖ ਤੇ ਰਹਾ ਖੜ ਕੇ ਤੇ ਮੈਂ ਸ਼ਰਨ ਤੇਹਾਰੀ ਆਪ ਹਾਥ ਦੈ ਲਿਓ ਉਵਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਵਿਓ ਬਾਚ ਬੇਨਤੀ ਚੋਪਈ ہمری کرو ہاتھ دہ رچا پورن ہوئے چیچا من رہے ہمارا اپنا جان کرو کرا ہمرے آپ ہاتھ دہ موہے بچاو سخی بس مور سیوک سکھ سب کرتارا مورچا نج کر دہ کریے سب بیرن کو آج سنگری پورن ہوئے ہماری آسا

ਆਦ ਅੰਤੇ ਕਹਿ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸਗਲ ਵਰਜਾ ਜਿਨ ਨਾਮ ਸਵਾਰੀ ਸੇਵ ਗਣ ਕੋ ਸ਼ਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਗੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਿਸ਼ੰਨ ਕਾਟ ਕਟ ਕੇ ਬੜ ਬਟ ਕੇ ਜਾਨੈ ਜਬਦ ਕਰ ਕਰਾ ਕਰਤਾ ਰੰ ਪਰ ਜਾ ਤਰਤ ਦਬ ਦੇ ਅਪਾਰਾ ਜਬਿਆ ਕਰਖ ਕਰਤਹੁ ਕਬਹੁ ਤੁਮ ਮੈ ਮਿਲ ਦੇ ਤਰਸਬ ਜੇਤੇ ਬਦਨ ਸੇ ਸਬ ਧਾਰੈ ਆਪ ਆਪਣੀ ਮੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਕੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭੋ ਆਦ ਨੀਲ ਨਦਰ ਸੰਭ ਤਾਕਾ ਮੂੜ ਵਿਚਾਰ ਦੇ ਭੇਦਾਂ ਨਿਆ ਕੋ ਪੇਵ ਨ ਪਾਵਤ ਭੇਦਾਂ ਤਾਕੋ ਕਰ ਪਾਹਨ ਅਹਮੰਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿੰਨ ਭਿੰਨ ਦੋਹ ਦੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਿ ਦਸਿਆ ਪ੍ਰਥਮ ਸੰਸਾਰਾ راو راو سگری شا چمپ آپ اب رچا میری تم کرو سکھ ابار اص سو دھ پاتا سکل ملش کرو رنکاتا

ਏਗ ਮਾਰ ਜਿੰ ਤੁਮੇ ਸੰਭਾਰਾ ਕਾਲ ਫਾਸਤੇ ਤਾਹੀਂ ਉਵਾਰਾ ਜਿਨਰ ਨਾਮ ਤੇਹਾਰੋ ਕਹਾਂ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤਮੈ ਸ਼ਰਨ ਤੇਹਾਰੀ ਆਪ ਹਾਥ ਦੈ ਲਿਹਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹਿਓ ਵਿਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ پات شاہی دسمی چوپئی ہماری کرو ہاتھ دہ رچا پورن ہوئے چت کی اچھا من رہے ہمارا اپنا جان کرو پرت پارا ہمرے دوشت سبے تم تمکاو آپ ہاتھ دے دہ موہے بچاو سخی بسے مورارا سیوک سکھ سب کرتارا اچھا نج کر دہ کریے سب بیرن کو آج سنگریے پورن ہوئے ہماری ابریا آب مرن کال کا تراس ہوا ہمارے پچا سو کریو رچا اچھا، رات لے ہو مکھن ہار ساس ہائے پیارے

ਆਦ ਅੰਤੇ ਕਹਿ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸਗਲ ਵਰਜਾ ਜੇ ਨਾਪ ਸਵਾਰੀ ਸਿਵ ਗਣ ਕੋ ਸਿਵ ਗਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਗੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਵਿਸ਼ੰਨ ਕਾਟ ਕਾਟ ਕੇ ਬੜ ਬੜ ਕੀ ਜਾਣੈ ਜਬਦ ਕਰ ਕਰਾ ਕਰਤਾਰੰ ਪਰ ਜਾ ਤਰਤ ਤਬ ਦੇ ਅਪਾਰਾ ਜਾਬਿਆ ਕਰਖ ਕਰਤਹੁ ਕਬਹੁ ਤੁਮ ਮੈਂ ਮਿਲਦੇ ਤਰਸਬੁ ਜੇ ਤੇ ਬਦਨ ਸੇ ਸਬ ਧਾਰੈ ਆਪ ਆਪਣੀ ਮੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਹਾਲਮ ਨਿਰੰਕਾਰ ਨਿਰਵਕਾਰ ਨਿਰਲੰਭੋ ਆਦ ਨੀਲ ਨਦਰ ਸੰਭ ਤਾ ਕਾ ਮੂੜ ਵਿਚਾਰ ਦੇ ਭੇਦਾਂ ਨਿਆ ਕੋ ਪੀਵ ਨ ਪਾਵਤ ਬੇਦਾਂ ਤਾ ਕੋ ਕਰ ਪਾਹਨ ਅਨਮੰਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਬਨਨਤ ਭਿੰਨ ਭਿੰਨ ਦੁਹ ਦੇਤੀ ਤੁਮਰਾ ਲਖਾ ਨ ਜਾਏ ਇਸਾਰਾ ਕਹਿ ਬਿਦਸਿਆ ਪ੍ਰਥਮ ਸੰਸਾਰਾ سگری شا چو آج جروپ سمپو ابرچا میری تم کرو سکھ ابار اص سنگرو دھ پاتا سکل ملش کرو رنکاتا

ਏਗ ਮਾਰ ਜਿੰ ਤੁਮੇ ਸੰਭਾਰ ਕਾਲ ਫਾਸਤੇ ਤਾਹੀਂ ਉਵਾਰਾ ਜਿਨਰ ਨਾਮ ਤੇਹਾਰੋ ਕਹਾਂ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੁਮੈ ਸ਼ਰਨ ਤੇਹਾਰੀ ਆਪ ਹਾਥ ਦੈ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਵਿਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ پات شاہی دسمی باچ چوپئی ہمری کرو ہاتھ دہ رچا پورن ہوئے چت کی اچھا من رہے ہمارا اپنا جان کرو کرا ہمرے سبے تم تمکاو آپ ہاتھ دے موہے بچاو سکھی بس ہے مورو پریوارا سیوگ سکھ سبے کرتارا مور اچھا نج کردے کریے سب بیرن کو آج سنگریے

دین بند دشتن کے ہنتا تم ہو بری چترتا جمن کا شیو کیو بے دائے برہما جوتی جمن کا نمسکار تاہ ہمارا جون کا دیو دینت جچن جا ہو جاؤ ਆਦੰਤਿ ਕਹਿ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹੁਮਾਰੀ ਸਗਲ ਵਰਜਾ ਜਿਨ ਨਾਮ ਸਵਾਰੀ ਸਿਵ ਗਣ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਗੁੰਝਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਿਸ਼ੰਨ ਕਾਟ ਕਟ ਕੇ ਬੜ ਬਟ ਕੇ ਜਾਨੈ ਜਬਦ ਕਰ ਕਰਾ ਕਰਤਾ ਰੰ ਪ੍ਰਜਾ ਤਰਤ ਤਬ ਦੇ ਅਪਾਰਾ ਜਾਬਿਆ ਕਰਖ ਕਰਤਹੁ ਕਬਹੁ ਤੁਮ ਮੈ ਮਿਲ ਦੇ ਤਰਸਬਹ ਜੇ ਤੇ ਬਦਨ ਸੇ ਸਬ ਧਾਰੈ ਆਪ ਆਪਣੀ ਮੂਝ ਉਚਾਰੈ

ਤਾ ਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੰਧ ਕਰ ਮੋ ਸਭ ਹੋਈ ਦੁਸ਼ਟ ਸ਼ਾਸਵ ਸਕੇ ਨ ਕੋਈ ਏਕ ਮਾਰ ਜਿਨ ਤੁਮੇ ਸੰਭਾਰਾ ਕਾਲ ਫਾਸ ਤੇ ਤਾਹੀਂ ਉਵਾਰਾ ਜਿਨਰ ਨਾਮ ਤੇ ਹਾਰੋ ਕਹਾਂ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੇ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੈ ਲਿਹਿੋ ਉਬਾਰੀ ਸਰਵ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹਿੋ ਵਿਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਤ ਸ਼ਾਹੀ ਦਸਨੀ ਕਵਿਓ ਬਾਚ ਬੇਨਤੀ ਚੌਪਈ ਹਾਰੀ ਕਰੋ ਹਾਥ ਦੇ ਰੱਖਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨ ਨਮਨ ਰਹੀ ਹਮਾਰਾ ਅਪਨਾ ਜਾਣ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੇ ਤੁਮ ਕਾ ਹੋ ਆਪ ਹਾਥ ਦੇ ਮੋਹਿ ਬਚਾਓ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ

سگل پر جا جن آپ سواری شیو گن کو شیو گن سکھ دیو سترن کو کل مد کیو کٹ کٹ کے انتر کی جانت پلے گورے کی پیر پشانت ਚੀਤੀ ਤੇ ਗੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਵਿਸ਼ੰਨ ਘਾਟ ਘਟ ਕੇ ਬੜ ਬਟ ਕੀ ਜਾਨੈ ਜਬਦ ਕਰ ਕਰਾ ਕਰਤਾ ਰੰ ਪਰ ਜਾ ਤਰਤ ਤਬ ਦੇ ਅਪਾਰਾ ਜਾਬਿਆ ਕਰਖ ਕਰਤਹੁ ਕਬਹੁ ਤੁਮ ਮੈਂ ਮਿਲ ਬਿਹਤਰ ਸਭ ਹੂੰ ਜੇ ਤੇ ਬਦਨ ਸ੍ਰੀ ਸੰਤਾਰੈ ਆਪ ਆਪਣੀ ਮੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਨਦਰ ਸੰਭ ਤਾਕਾ ਮੂੜ ਚਾਰਦ ਭੇਦਾਂ ਨਿਆ ਕੋ ਪੇਵ ਨ ਪਾਵਤ ਬੇਦਾਂ ਤਾਕੋ ਕਰ ਪਾਹਨ ਅਨਮੰਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ بہو رچ دینی کہ آج جگا میری تم کرو پاتا سکلم لیش کرو رنکاتا جے اصو تب شرنی پرے تین کے دش دب مرے پورکھ جبن پرے تیارے تین کے تم سا اٹھارے جو کل کو ہیں آنکے کال ہیں رشا ہوئے تہ سب کالا کر مہ سب ہوئی دشے نہ کوئی ایک بار جن تم سارا کال فاستے تہ اوارا جام تہ ہارو کہاں دار دوکتے رہا ਕੜਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਵਿਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਤ ਸ਼ਾਹੀ ਦਸਨੀ ਕਬਿਓ ਬਾਚ ਬੇਨਤੀ ਚੋਪਈ ਹੰਰੀ ਕਰੋ ਹਾਥ ਦੈ ਰੱਖਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨ ਨਮਨ ਰਹੀ ਹਮਾਰਾ ਬਾ ਨਾ ਜਾਣ ਕਰੋ ਪ੍ਰਤਪਾਰਾ हमरे दुष्ट सभे तुम कावो आप हाथ दए मोहे बचावो सुखी बसै मोरे परिवारआ सेवक सिख सभे करतारआ मोर रक्षा निज करदए करियै सब एरण को आज संगरियै पूर्ण होए हमारी आशा तोर भजन की रहे प्यासा तुम्हे छाड़ कोई और न त्याहु जो बर चाहूं सो तुम ते पाऊं सेवक सिख हमारे तारियै

شو گن سکھ دت کو پل مو بد کی جانے کی پیر چیٹی سر کر درش کر پولا سنتن دکھ پائے تے دھی سائے سخی ایک پیر بشان کٹ کٹ کے پٹ پٹ کی جان جا بدھ کر کرا کر تارا ਰਜਾ ਦਰਤ ਤਬ ਦੇ ਅਪਾਰਾ ਜਾਬਿਆ ਕਰਖ ਕਰਤ ਹੋਂ ਕਬ ਤੁਮ ਮੈਂ ਮਿਲ ਦੇ ਤਰਸਬ ਜੇ ਤੇ ਬਦਨ ਸੇ ਸਭ ਧਾਰੈ ਆਪ ਆਪਣੀ ਮੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਨਰ ਸੰਭ ਤਾਂ ਕਾ ਮੂੜ ਉਚਾਰ ਦ ਭੇਦਾ پات بے کو کرا مش پہا دیو کو لگا نہ جائے روپ نوپس روپا رنک پیو راب کئی پوپا جیرکی سکل ملش کرو رن کاتا جے اصی پری تین کے دش دو مرے پورکھ جبن پری تیارے

ਨਾਰਦੁ ਦੁਸ਼ਟ ਦੁਖ ਤੇ ਰਹਾ ਖੜ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੈ ਲਿਹਿੋ 구ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹਿੋ ਬਚਾਈ